ਔਰ ਦੂਜੇ ਨਹੀਂ ਦੱਸ ਦਿੰਨਾ ਮੈਂ ਵੀ ਉਹਦੇ ਨਾਲ ਹੀ ਰਿਹਾ ਯਾਰ ਉਰਦੂ ਬੋਲ ਕੇ ਉਹ ਲੰਘ ਗਿਆ ਮੈਂ ਪਥੇਰਾ ਕਹੀ ਜਾ ਕਰਾਂ ਮਨਪੀ ਬਾਦਲ ਜੀ ਜਿਹੜੇ ਸ਼ੇਰ ਤੁਸੀਂ ਸੁਣਾਉਂਦੇ ਹੋ ਲੋਕਾਂ ਨੂੰ ਸਮਝ ਨਹੀਂ ਆਉਂਦੇ ਉਰਦੂ ਨਾ ਬੋਲੋ ਮੈਂ ਤੁਹਾਨੂੰ ਪੰਜਾਬੀ ਦੇ ਦੇ ਦਿੰਨਾ ਪੰਜਾਬੀ 'ਚ ਬਹੁਤ ਵਧੀਆ ਵਧੀਆ ਸ਼ਾਇਰਾਂ ਨੇ ਲਿਖਿਆ ਹੋਇਆ ਹੈ ਉਹ ਬੋਲੋ ਨਾ ਜੀ ਮਹਿਫਲ-ਏ-ਖਰੂਸ-ਏ-ਵਰੂਸ ਲੋਕ ਇਹਨੇ ਕੀ ਉਹ ਮਗਾ ਸਿੱਧਾ ਕਹੋ ਵੀ ਨੌਕਰੀ ਦੇ ਦੋਗੇ ਜਾਂ ਨਾ ਕਿਸੇ ਦੇ ਬਿਜਲੀ ਦਾ ਬਿੱਲ ਫਰੀ ਹੋ ਜਾਊਗਾ ਜਾਂ ਨਾ ਲਾਜ ਕਰਾ ਦੋਗੇ ਜਾਂ ਨਾ ਇਹ ਚ ਕੀ ਪਿਆ ਹੈ ਉਰਦੂ ਚ ਜ ਜਿੰਨ ਉੱਥੇ ਬੋਲੋ ਜਿੱਥੇ ਜਾਣਦੇ ਹੋਣ ਉਰਦੂ ਜਾਣਦੇ ਹੋਣ ਉੱਥੇ ਬੋਲ ਲਓ ਨਾ ਹਟੇ ਹੀ ਨਹੀਂ ਜਦੋਂ ਮੈਂ ਤੁਹਾਨੂੰ ਗੱਲ ਸੁਣਾਉਣਾ ਜਿਸ ਦਿਨ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲਿਆ ਡਰੱਗ ਦੇ ਮਾਮਲੇ ਚ ਅਸੀਂ ਬਠਿੰਡੇ ਹੀ ਸੀ ਉਦੋਂ ਪੀਪਲਜ਼ ਪਾਰਟੀ ਪੰਜਾਬ ਵੱਲੋਂ ਸਾਡੀ ਰੈਲੀ ਸੀ ਪੱਤਰਕਾਰ ਆ ਗਏ ਮਨਪ੍ਰੀਤ ਜੀ ਵੀ ਮੈਂ ਵੀ ਬੈਠਾ ਨਾਲ ਉਹ ਕਹਿੰਦੇ ਜਗਦੀਸ਼ ਭੋਲੇ ਨੇ ਨਾਂ ਲੈਤਾ ਕੀ ਕਹਿਣਾ ਚਾਹੋਗੇ ਮਨਪ੍ਰੀਤ ਭਾਲ ਕਹਿੰਦਾ ਜਦੋਂ ਫਰਾਂਸ ਦੀ ਕ੍ਰਾਂਤੀ ਆਈ ਹੈ ਨਾ ਉਸ ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮੈਂ ਇੱਥੇ ਦਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਹਿੰਦਾ ਸਕਾਟਲੈਂਡ ਦੇ ਵਿੱਚ ਜਦੋਂ ਰਾਜ ਪਲਟਾ ਹੋਇਆ ਹੈ ਨਾ ਉਸ ਵੇਲੇ ਰਾਜੇ ਨੂੰ कहें जी जगदीश भोले ने ना लैता वजिठिए कुछ बारे कहोंगे कहना लामा कबाल ने लिखे काफले लुटे तो गुरदशे महफूज वो कहें जी जगदीश भोले ने ना लैता वह मजिठिए कुछ कहना चाहते हो कहना जो तो फलस्तीन युद्ध लग्या ना ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ 나 ਲੈਤਾ ਚਲੋ ਧੰਨਵਾਦ ਉਹ ਚਲੇ ਗਏ ਭਰਾਵਾ ਚਲੇ ਗਏ ਤੇ ਅਸੀਂ ਵੀ ਉਦੋਂ ਬਾਅਦ ਇਹਨਾਂ ਨੇ ਪਿੰਡ ਚਲੇ ਗਏ ਬਾਦਲ ਉਹ ਖੇਤਾਂ ਉੱਪਰਲੇ ਪਾਸੇ ਇੱਕ ਘਰ ਹੈ ਬਾਹਰ ਜੀ ਜਾ ਕੇ ਚਲੋ ਜੀ ਉੱਥੇ ਰਾਤ ਰਹਿ ਲੈ ਅਗਲੇ ਦਿਨ ਨੂੰ ਫੇਰ ਇਹਨਾਂ ਪਿੰਡਾਂ ਚ ਆਉਣਾ ਸੀ ਸਵੇਰੇ ਟਰੈਕ ਸੂਟ ਜਪਾਇਆ ਹੋਇਆ ਮਨਪ੍ਰੀਤ ਬਾਲ ਦੇ ਬੈੱਡ ਤੇ ਸਾਰੇ ਅਖਬਾਰਾਂ ਖੰਡਾਈ ਬੈਠਾ मैंने कानसा मीडिया साथ नहीं दे रहा मैं की हो गई देखो कहना कल वाली प्रेस कॉन्फ्रेंस जी सी अपनी किसी अखबार ने खबर नहीं लाई अपनी वे मैं जी वो जगदीश भोले बारे पूछते थो नहीं फलस्तीन दबर बठिंडे के अखबारों च नहीं लगिया जी आता उन्होंने हाल जोड़ी गल पुछते वह जवाब दे दू यार हो रही बोली ज्यादा ਲੋਕਾਂ ਦੀ ਬੋਲੀ ਬੋਲੋ ਕਿਉਂ ਨਹੀਂ ਬੋਲਦੇ ਲੋਕਾਂ ਦੀ ਬੋਲੀ ਕਿਉਂਕਿ ਲੋਕਾਂ ਦੀ ਬੋਲੀ ਆਉਂਦੀ ਨਹੀਂ ਪੜ੍ਹੇ ਤਾਂ ਪਹਾੜਾਂ ਨੇ ਸਕੂਲਾਂ 'ਚ ਐ ਦੂਨ ਸਨਾਵਰ ਆਪਾਂ ਆ ਗਏ ਹਾਂ ਸਰਕਾਰੀਆਂ ਨਾਲ ਸਰਕਾਰੀ ਸਕੂਲ ਜਿਹੜੀ ਸਿੱਖਿਆ ਦਿੰਦੇ ਆ ਨਾ ਉਹ ਪ੍ਰਾਈਵੇਟ ਨਹੀਂ ਦੇ ਸਕਦੇ ਪੱਤਰਕਾਰ ਕਹਿੰਦੇ ਕਿਵੇਂ ਦੱਸੋ ਮੈਂ ਉਹ ਸਰਕਾਰੀ ਸਕੂਲ ਨੂੰ ਅਸੀਂ ਤੁਰ ਪੈਂਨੇ ਆ ਘਰੋਂ ਝੋਲਾ ਲੈ ਕੇ ਸਭ ਤੋਂ ਪਹਿਲਾ ਫੈਸਲਾ ਤਾਂ ਮੈਂ ਇਹੀ ਕਰਨਾ ਹੁੰਦਾ ਹੈ ਫੈਸਲਾ ਲੈਣਾ ਸਿਕਾਉਂਦਾ ਸਰਕਾਰੀ ਸਕੂਲ ਕਹਿੰਦੇ ਕੀ ਮੈਂ ਸਭ ਤੋਂ ਪਹਿਲਾਂ ਪਹਿਲਾਂ ਤਾਂ ਇਹੀ ਕਰਨਾ ਹੁੰਦਾ ਕਿ ਘਰੋਂ ਤਾਂ ਚਲ ਨਿਕਲ ਗਏ ਅੱਜ ਸਕੂਲ ਜਾਈਏ ਜਾਂ ਨਾ ਸਰਕਾਰੀ ਚ ਤਾਂ ਇਹ ਫਾਇਦਾ ਵੀ ਜੇ ਨਹੀਂ ਜਾਣਾ ਪ੍ਰਾਈਵੇਟ ਤਾਂ ਫੋਨ ਕਰ ਦਿੰਦੇ ਨੇ ਆਪਾਂ ਦਾ ਬੱਚਾ ਆਇਆ ਨਹੀਂ ਐਬ ਫਿਰ ਜਾ ਕੇ ਮੈਂ ਕਿਹਾ ਸਰਕਾਰੀ ਸਕੂਲ ਚ ਇਹ ਫੈਸਲਾ ਕਰਨਾ ਪੈਂਦਾ ਵੀ ਭੱਜਣਾ ਅੱਧੀ ਛੁੱਟੀ ਵੇਲੇ ਆ ਜਾਂ 8ਵੇਂ ਪੀੜ ਚ ਭਜਿਏ ਫਿਰ ਮੈਂ ਕਿਹਾ ਸਰਕਾਰੀ ਸਕੂਲ ਥੋੜਾ ਜਿਹਾ ਰਾਜਨੀਤੀ ਵੀ ਸਿਖਾਉਂਦੇ ਆ ਕਹਿੰਦੇ ਕਿਵੇਂ ਮੈਂ ਕਿਹਾ ਫਿਰ ਇਹ ਫੈਸਲਾ ਕਰਨਾ ਕੱਲੇ ਹੀ ਭੱਜੀਏ ਜਾਂ ਪੰਜ ਸੱਤ ਨੂੰ ਨਾਲ ਲੈ ਲਈਏ ਕਾਫਲਾ ਜਿਹਾ ਬਣ ਜੇ ਫਿਰ ਮੈਂ ਕਿਹਾ ਇਹ ਫੈਸਲਾ ਕਰਨਾ ਪੈਣਾ ਸਾਰੀ ਛੁੱਟੀ ਬੜੇ ਲੜਨਾ ਕਿਹਦੇ ਨਾਲ ਹੈ ਫਿਰ ਇਹ ਵੀ ਦੇਖਣਾ ਉਹਦੇ ਨਾਲ ਕਿੰਨੇ ਕਿੰਨੇ ਜੇ ਉਹ ਵੱਧ ਕੇ ਭੱਜਣਾ ਕਿਧਰ ਦੀ ਹੈ ਮੈਂ ਕਿਹਾ ਇਹ ਕਿ ਕਿਤੇ ਪ੍ਰਾਈਵੇਟਾਂ ਚ ਆ ਜੂਗੀ ਸਿੱਖਿਆ ਇਹ ਤੇ